ਤੇ ਕਰਨਲ ਬਾਠ ਮਾਮਲੇ ਦੇ ਵਿੱਚ ਐਸਆਈਟੀ ਜਿਹੜੀ ਹੈ ਬਣਾਈ ਗਈ ਹੈ, ਉਹ ਪਟਿਆਲਾ ਪਹੁੰਚੀ। ਐਸਆਈਟੀ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦਾ ਦੌਰਾ ਕੀਤਾ। ਐਸਆਈਟੀ ਮੁਖੀ ਨੇ ਪ੍ਰੈਸ ਕਾਨਫਰੰਸ ਵੀ ਕੀਤਾ ਤੇ ਐਸਆਈਟੀ ਦੀ ਅਪੀਲ ਜਾਣਕਾਰੀ ਜਿਹੜੀ ਹੈ ਦੀ ਅਪੀਲ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ। 2 ਅਪ੍ਰੈਲ ਨੂੰ ਫਿਰ ਪਟਿਆਲਾ ਆਵਾਂਗੇ। ਬੀਤੇ ਦਿਨੀ ਰੱਖਿਆ ਮੰਤਰੀ ਦੇ ਨਾਲ ਪਰਿਵਾਰ ਨੇ ਮੁਲਾਕਾਤ ਕੀਤੀ।
ਮੇਰੇ ਆਰਡਰ ਹੋਏ ਨੇ ਇਸ ਸਿੱਟ ਦੇ ਚੀਫ ਦੇ, 26 ਤਰੀਕ ਨੂੰ ਆਰਡਰ ਹੋਏ ਨੇਗੇ ਔਰ 27 ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ 28 ਨੂੰ ਇਹ ਕੇਸ ਮਾਨਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ 28 ਤਰੀਕ ਨੂੰ ਜਿਹੜੇ ਸਿੱਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਜ਼ਰ ਸੀਗੇ, ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ। ਔਰ ਉਹ ਜਾਣਕਾਰੀ ਜਿਹੜੀ ਸੀਗੀ, ਉਹ ਕਾਗਜ਼ੀ ਪੱਤਰੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ, ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ, ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਲੋੜ ਆ, ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ ਔਰ ਉਸ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਕੱਠਾ ਕਰਾਂਗੇ। ਉਸ ਨੂੰ ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵੀਡੈਂਸ ਨੂੰ ਕਿੱਥੇ ਕਿੱਥੇ ਕੀ ਥਿਉਰੀਜ਼ ਬਣਦੀਆਂ ਨੇ ਇਹਦੇ ਬਾਰੇ, ਉਹ ਸਾਰੀਆਂ ਵਰਕਆਊਟ ਕਰਾਂਗੇ ਤੇ ਪਰਸੋਂ ਨੂੰ 2 ਤਰੀਕ ਨੂੰ ਫਿਰ ਅਸੀਂ ਇੱਥੇ ਸਾਰੇ ਆਵਾਂਗੇ। ਔਰ ਪਰਸੋਂ ਨੂੰ ਮੈਂ ਆਮ ਲੋਕਾਂ ਨੂੰ, ਪਟਿਆਲਾ ਦੇ ਨਿਵਾਸੀਆਂ ਨੂੰ ਵੀ, ਜਿਹਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ, ਕਿਸੇ ਕੋਲੇ ਕੋਈ ਰਿਕਾਰਡਿੰਗ ਹੋ ਸਕਦੀ ਹੈ, ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਹੈ, ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ। ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਦੇਣਾ ਚਾਹਾਂਗੇ। ਇਹ ਨੰਬਰ ਤੁਸੀਂ ਸਾਰੇ ਆਪਣੇ ਟੀਵੀ ਚੈਨਲ ਤੇ ਜਾਂ ਜਿਹੜੇ ਰਿਪੋਰਟਰ ਹੋਣਗੇ, ਉਹ ਉਹਦੇ 'ਚ ਪ੍ਰੋਜੈਕਟ ਕਰ ਦਿਓ, ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ। ਇਹ ਹੈਗਾ 75083 00342, 75083 00342। ਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ। ਇਹ ਬਹੁਤ ਮੰਦਭਾਗਾ ਇਨਸੀਡੈਂਟ ਹੈਗਾ ਆਪਣੇ ਪੰਜਾਬ ਲਈ, ਕਿਉਂਕਿ ਆਪਣਾ ਜਿਹੜਾ ਪੰਜਾਬ ਆ, ਦੋਨਾਂ ਚੀਜ਼ਾਂ ਲਈ ਜਾਣਿਆ ਜਾਂਦਾ। ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੇ ਹੀ ਫੌਜੀਆਂ ਨੇ, ਦੇਖੋ, 1955 ਚ ਕਰਨੈਲ ਸਿੰਘ ਈਸੜੂ ਨੇ ਜਾ ਕੇ ਗੋਆ 'ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਰਾਇਆ।